ਦੇਖੀ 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 ਦੇਖੀ, ਬਾਹਰ ਨਾ ਕੱਢ ਦੀ। ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ, ਠੀਕ ਠਾਕ ਹੋ? ਤਾਂ ਬਈ ਅੱਜ ਦੀ ਵੀਡੀਓ ਬਾਹਲੀ ਘੈਂਟ ਹੋਣ ਵਾਲੀ ਆ ਬਈ। ਫੋਨ ਹੱਥ 'ਚ ਫੜ ਕੇ ਲੱਤ ਤੇ ਲੱਤ ਧਰ ਕੇ ਬਹਿ ਜਾਓ ਬਈ, ਅੱਜ ਦੀ ਵੀਡੀਓ 'ਚ ਨਜ਼ਾਰਾ ਆਜੂ ਤੁਹਾਨੂੰ। ਤਾਂ ਮਿੱਤਰੋ, ਆਪਣੇ ਸੈਟਅਪ ਤੇ ਆ ਗਈ ਗੁੱਡ ਨਿਊਜ਼। ਤਾਂ ਬਈ ਆਪਣੀ ਕਾਲੀ ਮੁਰਗੀ ਨੇ ਬੱਚੇ ਕੱਢ ਲਏ, ਤੁਹਾਨੂੰ ਸ਼ਾਰਟ ਦਿਖਾਇਆ ਸੀ। ਤਾਂ ਆਜੋ ਦੇਖਦੇ ਆਂ ਬਈ ਕਿੰਨੇ ਹੋਰ ਬੱਚੇ ਕੱਢ ਲਏ ਨਵੇਂ, ਤੇ ਨਾਲੇ ਛੱਡ ਦਈਏ ਬਈ ਆਪਾਂ ਆਹ ਜਾਨਵਰ ਸਾਰੇ। ਪਹਿਲਾਂ ਛੱਡ ਦਿੰਦੇ ਆ ਬਈ ਆਪਾਂ ਟਰਕੀ ਆਪਣੇ। ਆਜੋ ਵੀ ਟਰਕੀ, ਉਹ ਬਾਹਰ ਆਜੋ, ਚਲੋ ਚਲੋ ਫਟਾਫਟ। ਕੀਰਤ, ਇਹਨਾਂ ਦਾ ਗੇਟ ਖੋਲ ਅਸੀਲਾਂ ਦਾ ਸਾਰਿਆਂ ਦਾ। ਆਜੋ ਵੀ, ਭੱਜਾਓ, ਭੱਜ ਕੇ ਭੱਜ ਕੇ ਭੱਜ ਕੇ। ਹੁਣ ਖੋਲਦੇ ਇਹਨਾਂ ਦਾ। ਆਜੋ ਵੀ ਹੀਰ ਤੇ ਰਾਂਝਾ, ਚਲੋ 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 ਛੇਤੀ, ਇੰਨਾ ਟਾਈਮ ਨਹੀਂ ਸਾਡੇ ਕੋਲੇ, ਬਾਹਰ ਚਲੋ ਬਾਹਰ ਚਲੋ ਚਲੋ ਜੀ। ਤਾਂ ਬਈ ਆਜੋ ਹੁਣ ਆਪਾਂ ਕਾਲੀ ਮੁਰਗੀ ਦੇ ਬੱਚੇ ਦੇਖਦੇ ਆ ਕਿੰਨੇ ਨਿਕਲੇ ਆਏ ਟੋਟਲ। ਤੇ ਤੁਹਾਨੂੰ ਵਧਾਈਆਂ ਬਈ ਸਾਰਿਆਂ ਨੂੰ, ਬਹੁਤ ਬਹੁਤ ਮੁਬਾਰਕਾਂ। ਤੇ ਨਾਲੇ ਆਪਾਂ ਇਹਦੇ ਬੱਚੇ ਚੈੱਕ ਕਰਦੇ ਆ ਇਹਨੇ ਕੱਢਿਆ ਕਿ ਨਾ। ਪਹਿਲਾਂ ਤਾਂ ਇੱਧਰ ਦੇਖੋ ਬਈ, ਆਜੋ ਵੀ ਬੱਚੇ ਗਿਣਦੇ ਆ ਪਹਿਲਾਂ ਤਾਂ ਇੱਕ, ਦੋ ਤੇ ਤੀਜਾ ਸੀ ਬਲੈਕ ਤਿੰਨ, ਤੇ ਬਈ ਦੋ ਆ ਬੈਠੇ, ਚਾਰ, ਪੰਜ ਤੇ ਇੱਕ ਆ ਬਰਾਊਨ ਛੇ। ਤਾਂ ਬਈ ਟੋਟਲ ਛੇ ਬੱਚੇ ਤਾਂ ਆਪਾਂ ਨੂੰ ਦੇਖ ਗਏ, ਬਾਕੀ ਹੋਰ ਦੇਖ ਲੈਨੇ ਆ ਥੱਲੇ ਕੋਈ ਹੈਗਾ ਕਿ ਨਾ। ਕੀਰਤ, ਆ ਗੇਟ ਖੋਲ, ਮੁਰਗੀ ਨੂੰ ਥੱਲੇ ਛੱਡੀਏ ਇੱਕ ਵਾਰੀ। ਖੋਲ ਖੋਲ ਛੇਤੀ, ਲੈ ਵੀ ਚੱਲ ਅੰਦਰ, ਆ ਗੇਟ ਲਾ ਦੇ। ਬਹੁਤ ਬਹੁਤ ਵਧਾਈਆਂ ਬਈ, ਆਪਣੇ ਕੋਲੇ ਮੋਜੇ ਮੁਰਗੇ ਦਾ ਬਲੱਡ ਆ ਗਿਆ ਬਈ, ਜਾਣੀ ਕਿ ਮੋਜੇ ਮੁਰਗੇ ਦਾ ਬੱਚਾ ਨਿਕਲ ਆਇਆ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਆਜੋ ਤੁਹਾਨੂੰ ਦਿਖਾਈਏ ਮੋਜੇ ਮੁਰਗੇ ਦਾ ਬੱਚਾ ਕਿਹੜਾ। ਇਹ ਆ ਦੇਖੋ ਬਈ, ਆ ਕਰੋ ਚੈੱਕ ਕਰਾਂ ਤੁਸੀਂ। ਆ ਸੀ ਬਈ ਰਵੀ ਵਾਲੇ ਮੋਜੇ ਮੁਰਗੇ ਦਾ ਬੱਚਾ, ਤੇ ਪੈਰਾਂ ਤੇ ਮੋਜ ਦਿਖਾਉਣਾ ਤੁਹਾਨੂੰ ਜ਼ੂਮ ਕਰਕੇ। ਕੀਰਤ ਓਏ ਕੀਰਤ, ਇੱਧਰ ਆ, ਇਹਦੀਆਂ ਲੱਤਾਂ ਫੜ, ਦੋਨੇ ਦੋਨੇ ਪੰਜੇ ਫੜ, ਥੋੜੇ ਖਿੱਚ। ਆ ਹੁਣ ਕਰੋ ਚੈੱਕ, ਜਮਾ ਪੈਰਾਂ ਤੇ ਮੋਜ ਆ ਬਈ, ਜਮਾ ਕਾਲੇ ਪੰਜੇ ਨੇ ਬਈ, ਤੇ ਜਮਾ ਆਪਦੇ ਪਿਓ ਤੇ ਗਿਆ ਬਈ ਹਨਾ, ਕਾਲੇ ਕੰਡੇ ਹੋਣਗੇ ਇਹਦੇ। ਤਾਂ ਬਈ ਆ ਮੋਜੇ ਮੁਰਗੇ ਦਾ ਬੱਚਾ ਹੈਗਾ, ਤੇ ਬਹੁਤ ਕਿਊਟ ਤੇ ਬਹੁਤ ਪਿਆਰਾ ਜਿਹਾ ਬੱਚਾ ਕੱਢਿਆ ਬਈ ਇਹਨੇ, ਤਾਂ ਬਹੁਤ ਵਧੀਆ ਹੋਇਆ ਬਈ ਆ। ਤਾਂ ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ। ਲਓ ਜੀ, ਹੁਣ ਆਪੀ ਆਪਦੇ ਬੱਚਿਆਂ ਨੂੰ ਸੰਭਾਲ ਲੂਗੀ, ਨਾਲੇ ਆਂਡਿਆਂ ਤੇ ਬਹਿ ਜੂ। ਆਇਓ ਵੀ ਸਾਰੇ ਭੱਜਿਓ, ਆਓ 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 ਆ ਆ ਆ ਆ ਆ, ਆਇਓ ਵੀ, ਆ ਆ ਆ ਆ ਆ, ਭੱਜਾਓ ਸਾਰੇ, ਛਕੋ ਵੀ ਹਰਾ, ਆਇਓ ਵੀ ਪਾਣੀ ਪੀ ਲੋ। ਆ ਆ ਆ ਆ, ਫੀਡਰ ਚ ਦਾਣੇ ਪਏ ਆ, ਚੱਲ ਵਾਧੂ ਆ, ਬਹੁਤ ਆ ਬਹੁਤ ਆ।
ਲੈ ਵੀ ਆਤਰੋ, ਹੋਇਆ ਠੰਡੀ ਠਾਰ। ਆਤਰੋ ਨੂੰ ਨਮਾਉਣ ਲੱਗਿਆ ਬਈ ਆਪਾਂ ਬਹੁਤ ਦਿਨਾਂ ਬਾਅਦ, ਬਹੁਤ ਟਾਈਮ ਹੋ ਗਿਆ ਬਈ, ਸਾਰੀ ਠੰਡ ਟੱਪ ਗਈ। ਇਹ ਨਮਾਈਆਂ ਨਹੀਂ, ਇੱਕ ਅੱਧੀ ਵਾਰ ਨਮਾਈਆਂ ਸੀ ਨਿੱਘੇ ਪਾਣੀ ਨਾਲ, ਤਾਂ ਬਈ ਬੱਕਰੀ ਬਿਮਾਰ ਹੋ ਜਾਂਦੀ ਆ ਹਨਾ ਜ਼ਿਆਦਾਤਰ ਨਮਾਉਣ ਦੇ ਨਾਲ। ਤਾਂ ਬਈ ਅੱਜ ਬਈ ਧੁੱਪ ਨਿਕਲੀ ਆ ਤੇ ਗਰਮੀ ਵੀ ਹੈਗੀ ਆ, ਅੱਜ ਬਈ ਇਹਨਾਂ ਨੂੰ ਵਧੀਆ ਆਰਾਮਦਾਰੀ ਮਿਲਦੀ ਆ। ਦੇਖੋ ਹੁਣ ਵਧੀਆ ਠੰਡੀਆਂ ਠਾਰ ਹੋ ਜਾਣਗੀਆਂ। ਪੈਰ ਪੂਰ ਵਧੀਆ ਧੋ ਦਿੰਨੇ ਆ ਇਹਨਾਂ ਦੇ, ਗਿੱਟੇ ਗੋਡੇ। ਬਸ ਬਸ, ਨਾਲੇ ਇੱਥੇ ਮਾਰ ਦਿੰਨੇ ਆ ਪਾਣੀ ਬਈ ਥੱਲੇ, ਨਾਲੇ ਪੂਛ ਪਾਸ਼ ਧੋ ਦਿੰਨੇ ਆ ਪਿੱਛੋਂ। ਬਸ ਮੈਂ ਮੈਂ ਇਹ ਨਾ ਕਰ ਬਾਲੀ। ਹਾਂ ਕੀ ਆ? ਲਓ ਜੀ, ਸਿਰ ਵੀ ਕਰਤਾ ਠੰਡਾ ਠਾਰ ਆਪਾਂ। ਆਤਰੋ ਦਿੱਤੀ ਨਮਾ ਬਈ ਚੰਗੀ ਤਰ੍ਹਾਂ। ਲੈ ਵੀ ਆਤਰੋ, ਲੈ ਨਿਆਰੇ, ਲੈ ਫੜ, ਨਮਾ ਦੇ। ਪਿੱਛੇ ਹਟ ਕੇ ਪ੍ਰੈਸ਼ਰ ਨਾਲ ਨਮਾ। ਹਾਂ, ਪ੍ਰੈਸ਼ਰ ਮਾਰ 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 ਮਾਰ, ਖੰਡਿਆ ਕੇ ਮਾਰ, ਖਿੱਚ ਕੇ ਮਾਰਨਾ। ਆ ਦੇਖ, ਇੱਧਰ ਫੜਾ, ਆ ਦੇਖ, ਐ ਮਾਰਿਆ ਕਰ, ਐ ਐ ਖੰਡਿਆ ਕੇ ਮਾਰਿਆ ਕਰ। ਪਿੱਠ ਪੁੜੇ ਤੇ ਮਾਰ ਦਿੰਨੇ ਆ। ਲੈ ਮਾਰ ਦੇ, ਬਾਕੀ ਨਮਾ ਲਾ, ਕਰ ਲਾ ਜਾ ਪੂਰਾ। ਲੈ ਵੀ ਬੈਲਾ, ਕਰੀਏ ਤੈਨੂੰ ਠੰਡੀ। ਪੈਰ ਪੂਰ ਲਵੇੜੀ ਫਿਰਦੀਆਂ ਹੈ। ਪੀਲਾ ਪੀਲਾ ਪਾਣੀ ਪੀਲਾ। ਆ ਲੈ, ਪ੍ਰੈਸ਼ਰ ਘੱਟ ਕਰ ਦੇਣਾ। ਲੈ ਹੁਣ ਪੀ, ਪੀਲਾ ਪੀਲਾ ਪੀਲਾ। ਤੇ ਇੱਥੋਂ ਆਪਦਾ ਸਾਰਾ ਕੋਟ ਜਾਂ ਧਵਾ ਲਾ, ਪੱਟ ਪੁੱਟ ਧਵਾ ਲਾ। ਪਾਣੀ ਫੜਨ ਦੀ ਆਦਤ ਨਹੀਂ ਜਾਂਦੀ ਤੇਰੀ ਹਨਾ, ਛੋਟੀ ਹੁੰਦੀ ਵੀ ਹੀ ਕਰਦੀ ਹੁੰਦੀ ਸੀ ਇਹ। ਆਏ ਪਾਣੀ ਨੂੰ ਐ ਖਾਂਦੀ ਆ, ਐ ਖਾਂਦੀ ਆ, ਦੇਖ ਵੀ ਐ ਖਾ ਜੂ ਦੰਦੀ ਵੱਢ ਕੇ। ਤਾਂ ਬਈ ਜੋ ਜੋ ਡਬੋਤਾ ਬਾਲਟੀ 'ਚ, ਇਹਦੀ ਮੈਲ ਦੇਖੋ ਬਈ ਆ ਨਿਕਲਦੀ ਉਰੋਂ। ਆ ਮੈਲ ਤਾਰ ਦਾਂਗੇ ਇਹਦੀ ਸਾਰੀ, ਐ ਹੱਥ ਮਾਰ ਕੇ ਨਾ ਸਾਰੀ ਮੈਲ ਨਿਕਲ ਜੂਗੀ। ਐ ਨਿਕਲਿਆ ਉਹ ਬਈ ਚਿੱਟਾ ਰੂੰ ਵਰਗਾ। ਬਸ ਕੀਰਤ, ਮੱਥੇ ਤੇ ਨਾ ਬਾਲਾ ਮਾਰ, ਇੱਥੇ ਢੂਈ ਤੇ ਮਾਰ ਦੇ। ਲੈ ਚੱਲ ਬਈ, ਖਰਗੋਸ਼ ਨਮਾ ਤੇ ਬਈ, ਇਹਨਾਂ ਦਾ ਕੰਮ ਡਾਨਾ ਬਈ, ਠੰਡੇ ਠਾਰ ਹੋ ਗਏ। ਲਓ ਜੀ, ਹੀਰ ਤੇ ਰਾਂਝਾ ਵੀ ਵੜ ਗਏ ਆਪਦੇ ਪੌਂਡ 'ਚ, ਇਹ ਵੀ ਲੱਗੇ ਗਰਮੀ ਕੱਢਣ ਆਪਦੀ। ਤਾਂ ਬਈ ਬਾਕੀ ਜਾਨਵਰ ਨਮਾਏ ਨੇ ਫੜ ਕੇ, ਇਹ ਆਪਦੇ ਆਪ ਨਹਾਉਣ ਲੱਗ ਗਏ ਬਈ, ਲੈਂਦੇ ਨੇ ਨਜ਼ਾਰੇ ਪੂਰੇ। ਲਓ ਜੀ, ਆਪਾਂ ਆ ਗਏ ਉਤਲੇ ਸੈਟਅਪ ਤੇ। ਆਜੋ ਕੱਢੀਏ ਸੰਦ, ਜਾਣੀ ਕਿ ਆਪਣੇ ਪਿੰਜਰੇ, ਤੇ ਬੱਚਿਆਂ ਨੂੰ ਕੱਢੀਏ ਖੁੱਡੇ ਚੋਂ ਬਾਹਰ ਤੇ ਪਾਈਏ ਜਾਲ 'ਚ, ਤੇ ਫਿਰ ਡਾਈਆਂ ਸ਼ੁਰੂ ਕਰਾਂਗੇ ਇਹਨਾਂ ਦੀਆਂ ਪੰਜ ਸੱਤ ਦਿਨਾਂ ਤੱਕ। ਆਏ ਕੀਰਤ, ਕੱਢੀਏ ਬੱਚੇ ਬਾਹਰ। ਇੱਧਰ ਨੇ ਬੱਚੇ, ਭੁੱਲ ਗਿਆ, ਇੱਧਰ ਛੱਡੇ ਹੋਏ ਨੇ, ਉਧਰ ਤਾਂ ਵੱਡੀਆਂ ਜੋੜੀਆਂ ਨੇ।
ਕੱਢਦੇ ਆ, ਸਾਰਿਆਂ ਨੂੰ ਕੱਢਦੇ ਆ। ਦੇਖੀ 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 ਦੇਖੀ, ਬਾਹਰ ਨਾ ਕੱਢ ਦੀ। ਕੋਈ ਨਾ, ਕਰਦਾ ਕਰਦਾ ਕਰਦਾ। ਆਇਆ ਵੀ ਕਾਲੀ ਨੋਕ ਵਾਲੀ ਏ। ਕੀਰਤ, ਪੱਕਾ ਛੱਡ ਕੇ ਦੇਖਣੀ ਆ ਆਪਾਂ। ਲੈ ਪਾ ਇਹਨੂੰ ਪਿੰਜਰੇ 'ਚ, ਇਹਨੂੰ ਵਧੀਆ ਜੀ ਬਾਜੀ ਤੇ ਛੱਡਾਂਗੇ। ਆ ਸੀ ਸ਼ਾਖਾ। ਆਹਾ, ਲੈ ਵੀ ਕੀਰਤ, ਫੜ ਤੇ ਪਾ ਪਿੰਜਰੇ 'ਚ। ਆ ਜਾਓ ਵੀ, ਚੱਕ ਵੀ ਕੀਰਤ, ਫੜੀ ਚੱਲ ਬਸ, ਚੱਕ। ਹੋਰ ਲੈ ਵੀ।
ਹੁਣ ਤਾਂ ਮੈਂ ਵੀ ਤੇਜ਼ ਹੋ ਗਈ।
ਤੂੰ ਤੇਜ਼ ਹੋ, ਆਪਾਂ ਤਾਂ ਤੇਜ਼ ਹੀ ਤੇਜ਼ ਆ। ਚੱਕ ਬੇਟਾ, ਭੱਜੋ ਨਾ, ਸੱਟ ਫੇਟ ਖਾ ਲਓਗੇ। ਮਾੜਾ ਬੈਠ ਜਾਓ ਬਸ। ਅੱਛਾ ਜੀ, ਇੰਨੀ ਤੇਜ਼ੀ? ਇੰਨਾ ਤੇਜ਼ ਨਹੀਂ ਹੋਣ ਦਿੰਦਾ ਪੁੱਤ। ਹਾਂ ਵੀ, ਭੱਜੇਗਾ ਕਿੱਥੇ? ਫੜ ਵੀ ਕੀਰਤ। ਆ ਜਾਓ ਵੀ, ਚੱਲ ਪਾ ਦੇ ਸਾਰੇ। ਇਹਦੇ ਉੱਤੇ ਉਹ ਲਾ ਦੀ ਕੁੰਡੀ ਜੀ। ਆ ਜਾਓ, ਲੈ ਕੇ ਚੱਲੀਏ। ਵਿੱਚ ਧਰ ਦਿੰਦੇ ਆ ਪਾਣੀ ਦੀ ਕੌਲੀ। ਕੇਰਾ ਆਪਾਂ ਢਾਂਗੀ ਤੇ ਲਾ ਦਈਏ ਇੱਕ ਵਾਰੀ। ਟਾਂਗੀ ਸੈੱਟ ਆ ਕੀਰਤ? ਸਹੀ ਹੈ, ਸੈੱਟ ਆ। ਚੱਲ ਆ ਪਿਆ ਪਾਣੀ ਬਈ, ਪਾਣੀ ਰੱਖ ਦਿੰਦੇ ਆ ਵਿੱਚ, ਔਰ ਉਹ ਪਾਣੀ ਪੀ ਲੈਣਗੇ।
ਸਿੱਧੀ ਜੀ ਬੰਦੀ ਹੁੰਦੀ ਹੈ।
ਹੂੰ ਲਓ ਜੀ, ਕੰਮ ਇਹਨਾਂ ਦਾ ਵੀ ਓਕੇ ਆ। ਥੋੜਾ ਜਿਹਾ ਚੱਕ ਦਾਂਗੇ ਜਾਲ, ਵਾਧੂ ਆ।
ਤੁਹਾਡਾ ਫੋਨ ਵੀ ਗਰਮ ਹੋਇਆ ਪਿਆ।
ਜਾਲ 'ਚ ਰੱਖਤਾ ਪਾਣੀ ਤੇ ਜਾਲ ਚੱਕਤਾ ਬਈ। ਢਾਂਗੀ ਇੰਨੀ ਕੁ ਬਹੁਤ ਆ ਤੇ ਚਾਰ ਪੰਜ ਦਿਨ ਲਗਾਤਾਰ ਧੁੱਪ ਲਵਾਉਣੇ ਆ ਹੁਣ, ਉਸ ਤੋਂ ਬਾਅਦ ਉਡਾਈਆਂ ਕਰਾਵਾਂਗੇ। ਚੱਲ ਅੰਦਰ ਚੱਲ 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 ਚੱਲ, ਇੱਥੇ ਆਪ ਹੀ ਖਾ ਲੂਗੀ।
ਨਾ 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 ਨਾ, ਆਹ ਕੰਮ ਨਹੀਂ ਕਰਨਾ।
ਚੱਲ ਖਾ। ਆ ਲੱਗੀ ਖਾਣ, ਇਹ ਵੀ ਲੋਟ ਹੀ ਨਹੀਂ ਆਉਂਦੀ ਹੈਗੀ। ਹੋਰ ਕੀ, ਹੁਣ ਉਰੇ ਆਪ ਹੀ ਖਾ ਲੂਗੀ। ਆ ਚੱਕੋ ਵੀ, ਆ ਖੁੱਡੇ ਦੀ ਕਰ ਲਈ ਸਫਾਈ ਤੇ ਬਈ ਸਾਰਾ ਗੰਦ ਪਹਿਲੇ ਇੱਧਰ ਕੱਢਤਾ। ਆ ਲਿਆਂਦੀ ਨਵੀਂ ਮਿੱਟੀ, ਆ ਨਵੀਂ ਮਿੱਟੀ ਪਾ ਦਿੰਨੇ ਆ ਵਿੱਚ। ਤੇ ਜਿਹੜੀ ਮੁਰਗੀ ਨੇ ਚਾਰ ਚੂਚੇ ਕੱਢੇ ਹੋਏ ਨੇ ਸਭ ਤੋਂ ਪਹਿਲਾਂ ਉਹ ਮੁਰਗੀ ਨੂੰ ਆ ਖੁੱਡਾ ਦਿੰਨੇ ਆ ਬਈ, ਕਿਉਂਕਿ ਚੂਚੇ ਵੱਡੇ ਹੋਈ ਜਾਂਦੇ ਨੇ ਤੇ ਉਹਨਾਂ ਨੂੰ ਸਪੇਸ ਵੱਧ ਚਾਹੀਦਾ। ਆ ਜਾ ਵੀ ਕੀਰਤ, ਐਂ ਕਰ, ਆ ਕੜਛਾ ਜਿਹਾ ਫੜਾ ਚੱਕ ਕੇ, ਮਿੱਟੀ ਪਾ ਦਿੰਨੇ ਆ ਸਾਰੀ ਅੰਦਰ। ਕੋਈ ਨਾ ਕੋਈ ਨਾ।
ਦੇਖੋ ਵੀ ਮਿੱਤਰੋ, ਸਾਰੇ ਖੁੱਡੇ ਦੇ ਅੰਦਰ ਮਿੱਟੀ ਪਾਤੀ। ਆਜੋ ਫਿਰ ਲੈ ਕੇ ਆਈਏ ਮੁਰਗੀ ਤੇ ਚੂਚੇ ਛੱਡੀਏ ਅੰਦਰ। ਆ ਰਹਿ ਗਈ ਮਾੜੀ ਜੀ, ਆ ਵੀ ਸਿੱਟ ਹੀ ਦਿੰਨੇ ਅੰਦਰ। ਲਓ ਜੀ, ਥਾਂ ਪੋਲੀ ਹੋ ਜੂ ਸਾਰੀ, ਕੰਮ ਡਨ ਆ। ਖੁੱਡਾ ਲਿਆ ਆਪਾਂ ਖੋਲ ਬਈ। ਦੇਖੋ ਬਈ, ਐਡੇ ਵੱਡੇ ਹੋ ਗਏ ਬੱਚੇ ਤੇ ਇਹਨਾਂ ਨੂੰ ਵੱਡੇ ਖੁੱਡੇ ਦੀ ਲੋੜ ਆ ਹੁਣ। ਆਹ ਖੁੱਡਾ ਬਈ ਛੋਟਾ ਹੈਗਾ ਤੇ ਆਜੋ ਬਈ ਆਪਾਂ ਚੂਚੇ ਇਹਦੇ ਵਿੱਚ ਪਾ ਲੈਨੇ ਆ, ਮੁਰਗੀ ਨੂੰ ਅੱਡ ਚੱਕ ਲੈਨੇ ਆ। ਦੇਖੀ ਚੂਚੇ ਨਾ ਮੱਧ ਦੀ। ਬਸ ਬਸ, ਲੈ ਵੀ ਕੀਰਤ, ਫਟਾਫਟ ਚੂਚੇ ਅੰਦਰ ਪਾ ਲਾ। ਹਾਂ, ਹੁਣ ਪਾ ਇਹਦੇ ਅੰਦਰ। ਹਾਂ, ਹੁਣ ਨਹੀਂ ਮਾਰਨੀ ਇਹਨਾਂ ਨੇ ਛਾਲ, ਕਿਉਂਕਿ ਇਹਨਾਂ ਨੂੰ ਪਤਾ ਨਾ ਵੀ ਅਸੀਂ ਉੱਚੀ ਥਾਂ ਤੇ ਖੜੇ ਆ। ਆਜੋ ਵੀ, ਲਿਆਓ ਚੂਚੇ, ਲਿਆਓ ਬਈ ਲਿਆਓ। ਆ ਗਏ ਬਈ ਆਪਣੇ ਛੋਟੇ ਛੋਟੇ ਚੂਚੇ ਜਿਹੜੇ ਪਹਿਲੀ ਵਾਰ ਨਿਕਲੇ ਸੀ ਸੈਟਅਪ ਤੇ। ਲਿਆ ਵੀ ਚੂਚੇ, ਚੱਲ ਚੱਲ ਚੱਲ, ਛੱਡ ਅੰਦਰ, ਛੱਡ ਦੇ ਬਈ। ਕਿਆ ਬਾਤ ਹੈ। ਓਏ ਖੜ ਜਾ ਖੜ ਜਾ। ਲਓ ਜੀ, ਆ ਗਈ ਇਹਨਾਂ ਦੀ ਮਾਂ ਬਈ। ਆ ਨਵੇਂ ਚੂਚੇ ਤੇ ਇਹਨਾਂ ਦੀ ਮਾਂ ਬਈ ਆਪਾਂ ਨਵੇਂ ਖੁੱਡੇ 'ਚ ਛੱਡ ਤੇ, ਇੱਥੇ ਵਧੀਆ ਖੇਡਣਗੇ। ਤੇ ਉੱਤੋਂ ਮਿੱਟੀ ਠੰਡੀ ਠੰਡੀ ਆ ਬਈ, ਗਰਮੀ ਹੈਗੀ ਆ ਤਾਂ ਇੱਥੇ ਇਹਨਾਂ ਨੂੰ ਨਜ਼ਾਰਾ ਆ ਜੂ ਬਈ ਠੰਡੀ ਠੰਡੀ ਮਿੱਟੀ 'ਚ ਖੇਡਣ ਦਾ, ਤੇ ਨਾਲੇ ਮੁਰਗੀ ਨੂੰ ਬਈ ਰਿਲੈਕਸ ਮਿਲ ਜੂ, ਕਿਉਂਕਿ ਇਹਨੇ ਵੀਹ ਬਾਈ ਦਿਨ ਹਨਾ ਬਹਿ ਕੇ ਆਂਡਿਆਂ ਤੇ ਬੱਚੇ ਕੱਢੇ ਨੇ ਬਈ, ਗਰਮੀ ਝੱਲੀ ਆ ਹਨਾ, ਤਾਂ ਇਹਦੇ ਅੰਗ ਪੈਰ ਇੱਥੇ ਵਧੀਆ ਖੁੱਲੇ ਆਣਗੇ ਵੱਡੇ ਖੁੱਡੇ ਦੇ ਅੰਦਰ। ਚਲੋ ਬਈ ਅੰਦਰ ਆ ਕੇ ਖੇਡੋ। ਆ ਲਓ ਵੀ ਨੰਨੇ ਮੁੰਨੇ ਬੱਚਿਓ, ਤੁਹਾਡਾ ਪਾਣੀ ਇੱਥੋਂ ਪੀ ਲਿਓ ਪਾਣੀ, ਠੀਕ ਹੈ? ਤਾਇਆ ਤਾਇਆ ਆ ਆ ਗਿਆ ਇੱਕ ਨੰਨਾ ਮੁੰਨਾ ਬੱਚਾ ਪਾਣੀ ਪੀਣ। ਤੇ ਆ ਸੀ ਤੁਹਾਡੇ ਦਾਣੇ, ਇੱਥੋਂ ਖਾ ਲਿਓ ਦਾਣੇ। ਦੇਖੋ ਬਈ ਕਿੰਨੀ ਖੁਸ਼ ਆ ਯਾਰ ਮਿੱਟੀ ਦੇ ਵਿੱਚ ਆ ਕੇ, ਤੇ ਬੱਚੇ ਵੀ ਕਿੰਨੇ ਜ਼ਿਆਦਾ ਖੁਸ਼ ਨੇ, ਲੇਟੇ ਮਾਰਦੀ ਆ। ਤਾਂ ਬਈ ਦੱਸਿਓ ਕਿਵੇਂ ਲੱਗਿਆ ਬਈ ਆਹ ਖੁੱਡਾ ਤੇ ਇਹਨਾਂ ਦੀ ਕਿਵੇਂ ਲੱਗੀ ਨਵੀਂ ਸੈਟਿੰਗ ਮਿੱਤਰੋ, ਪੱਕਾ ਦੱਸਿਓ ਕਮੈਂਟ ਕਰਕੇ। ਤੇ ਆਹ ਖੂੰਜੇ 'ਚ ਇੱਥੇ ਰੱਖ ਦਿੰਦੇ ਆ ਪਾਣੀ, ਇੱਧਰ ਘੱਟ ਮਿੱਟੀ ਆਉਂਦੀ ਆ, ਇੱਥੋਂ ਪੀ ਲੈਣਗੇ ਦਾਣਾ ਤੇ ਪਾਣੀ ਇੱਥੇ ਠੀਕ ਆ। ਲਓ ਜੀ ਬੰਦ ਕਰਦੇ ਆ। ਮਿੱਤਰੋ ਕਾਲੀ ਮੁਰਗੀ ਦੇ ਖੁੱਡੇ 'ਚ ਵੀ ਮਿੱਟੀ ਪਾ ਦਿੰਨੇ ਆ ਬਈ, ਕਿਉਂਕਿ ਇਹਨੇ ਛੇ ਬੱਚੇ ਕੱਢ ਲਏ, ਬਾਕੀ ਆਂਡੇ ਰਹਿ ਗਏ ਟਰਕੀ ਦੇ, ਉਹ ਪੰਜ ਸੱਤ ਦਿਨਾਂ ਬਾਅਦ ਨਿਕਲਣਗੇ। ਬਾਕੀ ਬਈ ਗਰਮੀ ਬਹੁਤ ਜ਼ਿਆਦਾ ਹੋ ਗਈ ਅੱਜ, ਤੇ ਠੰਡੀ ਮਿੱਟੀ ਜ਼ਰੂਰੀ ਆ ਚੂਚਿਆਂ ਵਾਸਤੇ ਨਾਲੇ ਮੁਰਗੀ ਵਾਸਤੇ। ਇਹਦੇ ਵਿੱਚ ਬਈ ਤੰਦਰੁਸਤ ਰਹਿਣਗੇ ਹਨਾ ਸਾਰੇ ਚੂਚੇ, ਤੇ ਨਾਲੇ ਹਨਾ ਗਰਮੀ ਨਹੀਂ ਲੱਗਣੀ ਸਾਰਿਆਂ ਨੂੰ, ਤਾਂ ਵਧੀਆ ਖੁਸ਼ ਰਹਿਣਗੇ ਬਈ। ਫਟਾਫਟ ਸਾਰੇ ਖੁੱਡੇ 'ਚ ਮਿੱਟੀ ਪਾ ਦਿੰਨੇ ਆ, ਭਰ ਦਿੰਨੇ ਆ ਬਈ, ਫਿਰ ਦੇਖਿਓ ਲੈਂਦੇ ਨਜ਼ਾਰੇ ਅੰਦਰ। ਲਓ ਵੀ ਬੱਚੋ ਪਰਾਂ ਹੋ ਜਾਓ, ਆਖਰੀ ਚੱਪਾਗਾ।
ਚੱਕੋ, ਸਾਰੇ ਚ ਪੈ ਗਈ। ਹੁਣ ਦੇਖੋ ਬਈ ਮੁਰਗੀ ਕਿੰਨੀ ਖੁਸ਼ ਆ ਮਿੱਟੀ ਦੇ ਵਿੱਚ ਲਿਟ ਕੇ, ਤੇ ਬੱਚੇ ਦੇਖੋ ਕਿੰਨੇ ਸੋਹਣੇ ਲੱਗੀ ਜਾਂਦੇ ਨੇ। ਤੇ ਬਈ ਟੋਟਲ ਇਹਨੇ ਤੁਹਾਨੂੰ ਪਤਾ ਹੀ ਆ ਛੇ ਬੱਚੇ ਕੱਢੇ ਆ। ਤੇ ਬਾਕੀ ਬਈ ਹਨਾ ਐਕਸਪੀਰੀਅੰਸ ਮੁਰਗੀ ਦਾ ਇਹ ਫਰਕ ਹੁੰਦਾ, ਇਹਨੇ ਇੱਕੋ ਵਾਰ 'ਚ ਛੇ ਬੱਚੇ ਕੱਢ ਲਏ, ਤੇ ਜਿਹਦੇ ਛੇ ਬੱਚੇ ਨਿਕਲੇ ਸੀ ਉਹਨੇ ਦੋ ਮਾਰ ਲਏ, ਉਹਦੇ ਕੋਲੇ ਚਾਰ ਰਹਿ ਗਏ ਹਨਾ। ਇਹ ਫਰਕ ਹੁੰਦਾ ਬਈ ਹਨਾ। ਉਹਨੇ ਪਹਿਲੀ ਵਾਰ ਬੱਚੇ ਕੱਢੇ ਸੀ ਬਈ, ਤਾਂ ਕਰਕੇ ਉਹਨੂੰ ਇੰਨਾ ਪਤਾ ਨਹੀਂ ਸੀ। ਜਦੋਂ ਅਗਲੀ ਵਾਰ ਬੱਚੇ ਕੱਢੂਗੀ ਤਾਂ ਵਧੀਆ ਟੇਕ ਕੇਅਰ ਕਰੂਗੀ ਇਹਦੇ ਵਾਂਗੂ। ਬਾਕੀ ਬਈ ਹੁਣ ਰਹਿ ਗਏ ਇਹਦੇ ਥੱਲੇ ਛੇ ਆਂਡੇ ਟਰਕੀ ਦੇ, ਇੱਕ ਮੁਰਗੀ ਦਾ। ਤਾਂ ਬਈ ਉਹਦੇ ਵਿੱਚ ਇਹਦਾ ਕਸੂਰ ਨਹੀਂ, ਕਿਉਂਕਿ ਟਰਕੀ ਦੇ ਬੱਚੇ ਪੰਜ ਦਿਨ ਲੇਟ ਨਿਕਲਦੇ ਨੇ ਮੁਰਗੀ ਨਾਲੋਂ। ਬਾਕੀ ਮੁਬਾਰਕਾਂ ਬਈ ਸਭ ਨੂੰ। ਲੈ ਕੀਰਤ, ਦਾਣਾ ਪਾਣੀ ਫੜਾ ਇਹਨਾਂ ਦਾ, ਨਾਲੇ ਦਾਣੇ ਲਿਆ ਨਾਲੇ ਪਾਣੀ ਇੱਧਰ ਪਾਇਆ ਪਿਆ ਦੋਨੇ ਚੀਜ਼ਾਂ। ਚਲੋ ਵੀ, ਓ ਹੋ ਹੋ ਹੋ, ਮਿੱਟੀ ਦੇਖ ਕੇ ਨਹੀਂ ਬਾੜੀ ਫਿਰਦੀ ਆ ਅੰਦਰ। ਆ ਲਿਆ ਦਾਣੇ, ਦਾਣੇ ਰੱਖ ਦਿੰਨੇ ਆ। ਲਓ ਵੀ ਦਾਣੇ ਖਾ ਲਓ। ਪਾਣੀ ਆਪਾਂ ਰੱਖ ਦਿੰਨੇ ਆ ਇੱਥੇ, ਰੱਖ ਦਈਏ ਕਿੱਟ ਤੇ ਰੱਖੀਏ, ਇੱਥੇ ਰੱਖ ਦਿੰਨੇ ਆ। ਚੱਲ ਦਾਣੇ ਸਾਈਡ ਤੇ ਕਰ ਦਿੰਨੇ ਆ ਮਾੜੀ ਜੀ। ਹੁਣ ਕੰਮ ਓਕੇ ਆ ਬਈ, ਵਧੀਆ ਰੱਜ ਲੈਣਗੇ ਸਾਰੇ। ਕਿਆ ਬਾਤੇ ਹੈ, ਦੇਖੋ ਬਈ ਕਿੰਨੇ ਪਿਆਰੇ ਲੱਗ ਰਹੇ ਨੇ ਯਾਰ, ਦਿਲ ਲੁੱਟੀ ਜਾਂਦੇ ਨੇ ਬੱਚੇ ਯਾਰ, ਕਿੰਨੇ ਸੋਹਣੇ ਲੱਗ ਰਹੇ ਨੇ ਪਾਣੀ ਪੀਂਦੇ ਹੋਏ। ਤਿੰਨੇ ਆ ਗਏ, ਬਾਕੀ ਤਿੰਨ ਉੱਧਰ ਲੱਗ ਰਹੇ ਨੇ ਖਾਣ ਪੀਣ। ਤਾਂ ਬਈ ਯਾਰ ਆਪਾਂ ਟਰਕੀ ਦੇ ਆਂਡੇ ਇਨਕਿਊਬੇਟਰ 'ਚ ਰੱਖਣੇ ਸੀ ਤਾਂ ਵਧੀਆ ਰਹਿੰਦਾ, ਇਹਦੇ ਥੱਲੇ ਸਾਰੇ ਮੁਰਗੀ ਦੇ ਰੱਖਣੇ ਸੀ। ਬਾਕੀ ਮੋਜੇ ਮੁਰਗੇ ਦੀਆਂ ਮੁਬਾਰਕਾਂ। ਕਿਉਂ ਵੀ ਲੱਗਿਆ ਸੇਕ ਅੱਜ ਸਮਾਰ ਕੇ ਸੈਟੋਂ? ਚਲੋ ਜਾਓ ਅੰਦਰ, ਭੇਜੀਏ ਤੁਹਾਨੂੰ, ਭਾਜੋ।